ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਤਜਹੁ ਸਿਆਣਪ ਸੁਰਜਨੋ, ਸਿਮਰੋ ਹਰ ਹਰ ਰਾਏ। ਏਕ ਆਸ ਹਰ ਮਨ ਰਖੋ, ਨਾਨਕ ਦੂਖ ਭਰਮ ਭਉ ਜਾਏ। ਅਸ਼ਟਪਦੀ। ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਜਿਸ ਕੈ ਦੀਐ ਰਹੈ ਅਘਾਏ, ਬਹੁਰ ਨ ਤ੍ਰਿਸ਼ਨਾ ਲਾਗੈ ਆਏ। ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਤਿਸ ਕਾ ਹੁਕਮ ਬੂਝ ਸੁਖ ਹੋਏ, ਤਿਸ ਕਾ ਨਾਮ ਰਖ ਕੰਠ ਪਰੋਏ। ਸਿਮਰ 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 ਪ੍ਰਭ ਸੋਏ, ਨਾਨਕ ਬਿਗਨ ਨਾ ਲਾਗੈ ਕੋਏ। ਕਿਰਪਾ ਦੇ ਦਾਤੇ, ਮਿਹਰਾਂ ਦੇ ਮਾਲਕ, ਸੱਚੇ ਪਿਤਾ, ਦੀਨ ਦੁਨੀਆ ਦੇ ਸ਼ਹਿਨਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਪਿਆਰੀ ਰਹਿਨੁਮਾਈ ਹੇਠ ਇਲਾਹੀ ਰੱਬੀ ਬਾਣੀ ਦੇ ਨਾਲ ਜੁੜਦਿਆਂ ਹੋਇਆਂ ਸਤਿਗੁਰਾਂ ਦੇ ਚਰਨਾਂ 'ਚ ਹਾਜ਼ਰੀਆਂ ਲਵਾ ਰਹੇ ਹਾਂ। ਬੜੀ ਹੀ ਪਿਆਰੀ ਪਾਵਨ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ 13 ਅਸ਼ਟਪਦੀਆਂ ਜਿਹੜੀਆਂ 13 ਸ਼ਲੋਕ ਉਹ ਕੰਪਲੀਟ ਹੋਏ ਹਨ ਕੱਲ। ਅੱਜ ਗੁਰੂ ਪਾਤਸ਼ਾਹ ਜੀ ਨੇ ਉਹੀ ਤਰਤੀਬ, ਉਹੀ ਢੰਗ ਵਰਤਦਿਆਂ ਹੋਇਆਂ ਦੁਬਾਰਾ ਤੋਂ ਇੱਕ ਨਵੇਂ ਸ਼ਲੋਕ ਦੇ ਨਾਲ ਇੱਕ ਅਸ਼ਟਪਦੀ ਦੀ ਬਖਸ਼ਿਸ਼ ਕੀਤੀ ਹੈ। ਪਹਿਲੋਂ ਸ਼ਲੋਕ ਦੇ ਬਾਰੇ ਵਿੱਚ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੀ ਵਿਚਾਰ ਕਰਾਂਗੇ। ਉਸ ਤੋਂ ਬਾਅਦ ਪਹਿਲੀ ਅਸ਼ਟਪਦੀ ਜਿਹੜੀ ਹੈ, 14ਵੀਂ ਨੰਬਰ ਅੱਜ ਅਸ਼ਟਪਦੀ ਸ਼ੁਰੂ ਹੋਈ ਹੈ, ਉਹਦੇ ਵਿੱਚੋਂ ਜਿਹੜਾ ਪਹਿਲਾ ਪਦਾ ਹੈ ਮਹਾਰਾਜ ਨੇ ਬਖਸ਼ਿਆ, ਉਸ ਪਦੇ ਦੇ ਬਾਰੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਤੁਸ਼ ਬੁੱਧੀ ਦੇ ਮੁਤਾਬਕ ਗੁਰੂ ਦੇ ਚਰਨਾਂ 'ਚ ਹਾਜ਼ਰੀ ਲਵਾਵਾਂਗੇ ਜੀ। ਦੋਵੇਂ ਹੱਥ ਜੋੜ ਕੇ ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਸ਼ਲੋਕ ਤਜੋ ਸਿਆਣਪ ਸੁਰਜਨੋ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰਖੋ, ਨਾਨਕ ਦੂਖ ਭਰਮ ਪਉ ਜਾਏ।
ਪਾਵਨ ਪਵਿੱਤਰ ਇਸ ਸ਼ਲੋਕ ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਬੜਾ ਅਹਿਮ ਨੁਕਤਾ ਸਾਂਝਾ ਕੀਤਾ। ਅੱਜ ਇਨਸਾਨ ਸੁੱਖ ਲੱਭਦਾ ਲੱਭਦਾ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਕਿਹਦੀ ਕਿਹਦੀ ਟੇਕ ਲੈਂਦਾ ਫਿਰਦਾ। ਅੱਜ ਇਨਸਾਨ ਸੁੱਖ ਲੱਭਦਾ ਲੱਭਦਾ ਪੰਜਾਬ ਦੇ ਅੰਦਰ ਬਹੁਤ ਇਹ ਰੁਝਾਨ ਚੱਲਿਆ ਪਿਛਲੇ ਕੁਝ ਸਮੇਂ ਤੋਂ। ਕੁਝ ਸਾਡੀਆਂ ਜਿਹੜੀਆਂ ਆਪਣੀਆਂ ਧਾਰਮਿਕ ਸੰਸਥਾਵਾਂ ਹਨ ਉਹਨਾਂ ਦੇ ਨਲਾਇਕੀਆਂ ਦੇ ਕਾਰਨ, ਕੁਝ ਆ ਜਿਹੜੇ ਸਾਡੇ ਅੱਜਕੱਲ੍ਹ ਦੇ ਮਾਡਰਨ ਬਾਬੇ ਬਣੇ ਫਿਰਦੇ ਹਨ, ਆਪਣੇ ਆਪ ਨੂੰ ਵਿਸ਼ੇਸ਼ ਤੌਰ ਤੇ ਇਹ ਕਹਿੰਦੇ ਹਨ ਵੀ ਸ਼ਾਇਦ ਸਾਰੀ ਸਿੱਖੀ ਜਿਹੜੀ ਹੈ ਉਹਦੀ ਸਮਝ ਹੀ ਸਾਨੂੰ ਆ, ਬਾਕੀ ਲੋਕਾਂ ਨੂੰ ਤੇ ਕੁਝ ਵੀ ਨਹੀਂ ਪਤਾ ਹੈ। ਤੇ ਇੱਕ ਦੂਜੇ ਦੇ ਨਾਲ ਖਹਿਬਾਜੀ ਤੋਂ ਸਿਵਾਏ ਕੁਝ ਨਹੀਂ ਕਮਾਇਆ। ਪਹਿਲਾਂ ਢੋਂਗੀ ਬਣ ਕੇ ਬਾਬਾ ਬਣੇ ਰਹੇ, ਮੁੜ ਕੇ ਭਾਈ ਸਾਹਿਬ ਦਾ ਖਿਤਾਬ, ਔਰ ਉਸ ਤੋਂ ਬਾਅਦ ਆਪਣੇ ਆਪ ਨੂੰ ਇਹ ਕਹਿ ਦਿੱਤਾ ਕਿ ਭਾਈ ਕੁਦਰਤ ਵਾਲਾ ਰੱਬ ਜਿਹੜਾ ਹੈ ਉਹਦੇ ਤੋਂ ਸਿਵਾਏ ਕੁਝ ਹੋਰ ਨਹੀਂ। ਔਰ ਐਸਾ ਪਖੰਡ, ਐਸਾ ਪ੍ਰਪੰਚ ਚੱਲਦਾ ਹੈ ਇਸ ਪਖੰਡੀ ਦਾ ਵੀ ਜਿਵੇਂ ਕਹਿ ਲਓ ਕਿ ਜਿਹੜੇ ਲੋਕ ਅੱਜ ਬ੍ਰੈਂਡ ਬਣ ਚੁੱਕੇ ਹਨ, ਭਾਵੇਂ ਉਹ ਕੋਈ ਨਚਾਰ ਹੋਵੇ ਤੇ ਭਾਵੇਂ ਕੋਈ ਕੁਝ ਵੀ ਹੋਵੇ, ਉਹਨਾਂ ਦੇ ਨਾਲ ਮਿਲਣ ਵਾਸਤੇ ਇਹ ਪਹਿਲ ਕਰਦਾ ਹੈ ਬੰਦਾ। ਔਰ ਉਸ ਤੋਂ ਸਿਵਾਏ ਆਮ ਬੰਦਿਆਂ ਦੇ ਨਾਲ ਮਿਲਣਾ ਤਾਂ ਬੜੀ ਦੂਰ ਦੀ ਗੱਲ ਹੈ, ਮੈਨੂੰ ਲੱਗਦਾ ਨਹੀਂ ਕਿ ਉਹਨਾਂ ਨੂੰ ਕਦੇ ਇਹ ਮੂੰਹ ਲਾ ਕੇ ਵੀ ਰਾਜੀ ਹੋਵੇ। ਸੋ ਇਹ ਲੋਕ ਇਹ ਸਮਝਦੇ ਹਨ ਕਿ ਸ਼ਾਇਦ ਸਿੱਖੀ ਸਾਡੇ ਸਿਰ ਉੱਤੇ ਟਿਕੀ ਖੜੀ ਹੈ। ਸਿੱਖੀ ਦੇ ਪ੍ਰਚਾਰ ਨੂੰ ਇੱਕ ਧੰਦੇ ਦੇ ਵਜੋਂ ਇਹਨਾਂ ਲੋਕਾਂ ਨੇ ਪੇਸ਼ ਕਰ ਲਿਆ। ਚਾਹੀਦਾ ਤੇ ਸੀ ਵੀ ਸਿੱਖੀ ਦਾ ਪ੍ਰਚਾਰ, ਜਿਹੜਾ ਕਹਿੰਦਾ ਵੀ ਮੈਂ ਦਿਨ ਰਾਤ ਸਿੱਖੀ ਦਾ ਡਟ ਕੇ ਪ੍ਰਚਾਰ ਕੀਤਾ, ਕਿੰਨਿਆਂ ਨੂੰ ਅੰਮ੍ਰਿਤ ਛਕਾਇਆ, ਪਰ ਆਪਣੇ ਤੇਰੇ ਅੰਦਰੋਂ ਕ੍ਰੋਧ, ਤੇਰੇ ਅੰਦਰੋਂ ਈਰਖਾ, ਤੇਰੇ ਅੰਦਰੋਂ ਸਾੜੇ ਦੀ ਭਾਵਨਾ ਨਹੀਂ ਗਈ। ਤੇਰੇ ਬੋਲਾਂ ਦੇ ਵਿੱਚੋਂ ਸਾਫ਼ ਨਜ਼ਰ ਆਉਂਦਾ ਹਮੇਸ਼ਾ ਕਿ ਸਾੜੇ ਦੀ ਭਾਵਨਾ ਲੈ ਕੇ ਤੂੰ ਚੱਲਦਾ। ਸੋ ਮਹਾਰਾਜ ਪਾਤਸ਼ਾਹ ਨੇ ਇੱਥੇ ਸਮਝਾਇਆ ਵੀ ਇਨਸਾਨ ਚੰਦ ਸੁੱਖ ਲੈਣ ਦੀ ਖਾਤਰ ਪਤਾ ਨਹੀਂ ਕਿੱਥੇ ਕਿੱਥੇ ਕਿਹੜੀ ਕਿਹੜੀ ਥਾਂ ਦੇ ਉੱਤੇ ਸਿਰ ਝੁਕਾਉਂਦਾ ਫਿਰਦਾ ਹੈ, ਕਿਹਦੀ ਕਿਹਦੀ ਟੇਕ ਲੈਂਦਾ ਫਿਰਦਾ ਹੈ। ਟੇਕ ਅਸੀਂ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਲੈ ਕੇ ਚੱਲਣੀ ਹੈ। ਆਸਰਾ ਸਾਹਿਬ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਦਾ ਹੀ ਲੈ ਕੇ ਚੱਲਣਾ। ਮਹਾਰਾਜ ਨੇ ਕਿਹਾ ਵੀ ਉਹਦੇ ਵਾਸਤੇ ਆਪਣੀ ਸਿਆਣਪ ਛੱਡਣੀ ਪਵੇਗੀ। ਤਜੋ ਸਿਆਣਪ ਸੁਰਜਨੋ ਸਿਮਰੋ ਹਰ ਹਰ ਰਾਏ। ਸਾਹਿਬ ਜੀ ਕਹਿੰਦੇ ਵੀ ਆਪਣੀ ਸਿਆਣਪ ਛੱਡ ਕੇ ਸਤਿਗੁਰੂ ਪਾਤਸ਼ਾਹ ਦੇ ਹੁਕਮ ਦੇ ਵਿੱਚ ਰਹਿਣ ਦੀ ਸਾਨੂੰ ਜਾਚ ਸਿੱਖਣੀ ਪਵੇਗੀ, ਆਦਤ ਬਣਾਉਣੀ ਪਵੇਗੀ। ਮਹਾਰਾਜ ਨੇ ਕਿਹਾ ਵੀ ਸਹਿਸ ਸਿਆਣਪਾ ਲੱਖ ਹੋਹਿ ਤਾਂ ਇੱਕ ਨਾ ਚੱਲੇ ਨਾਲ। ਗੁਰੂ ਦੇ ਸਾਹਮਣੇ ਤੇਰੀਆਂ ਚਤੁਰਾਈਆਂ ਨਹੀਂ ਚੱਲਣੀਆਂ, ਗੁਰੂ ਦੇ ਸਾਹਮਣੇ ਤੇਰੀ ਸਿਆਣਪ ਨਹੀਂ ਚੱਲਣੀ, ਗੁਰੂ ਦੇ ਸਾਹਮਣੇ ਤੇਰੀ ਜਿਹੜੀ ਚਲਾਕੀ ਉਹ ਨਹੀਂ ਚੱਲਣੀ। ਮਹਾਰਾਜ ਪਾਤਸ਼ਾਹ ਨੇ ਤਾਂ ਬੜਾ ਸੋਹਣਾ ਜ਼ਿਕਰ ਕਰਕੇ ਸਾਨੂੰ ਸਮਝਾ ਦਿੱਤਾ ਕਿ ਭਾਈ ਆਪਣੇ ਚਤੁਰਾਈਆਂ, ਚਲਾਕੀਆਂ, ਆਪਣੇ ਜਿਹੜੇ ਤੇਰੇ ਅੰਦਰ ਚਰਿੱਤਰ ਚੱਲਦੇ ਪਏ ਹਨ, ਉਹ ਲੋਕਾਂ ਦੇ ਸਾਹਮਣੇ ਤੂੰ ਪੇਸ਼ ਕਰਕੇ ਉਹਨਾਂ ਨੂੰ ਬੇਵਕੂਫ ਬਣਾ ਸਕਦਾ ਹੈ, ਪਰ ਪਰਮਾਤਮਾ ਨੂੰ ਨਹੀਂ ਬਣਾ ਸਕਦਾ। ਤਾਂ ਕਰਕੇ ਮਹਾਰਾਜ ਨੇ ਕਿਹਾ ਹੈ ਵੀ ਏਕ ਆਸ ਹਰ ਮਨ ਰੱਖੋ, ਨਾਨਕ ਦੂਖ ਭਰਮ ਪਉ ਜਾਏ। ਜੇ ਕਿਤੇ ਅਸੀਂ ਆਪਣੀ ਸਿਆਣਪ ਛੱਡ ਦਈਏ, ਕਰਮ ਕਾਂਡ ਛੱਡ ਦਈਏ, ਵਹਿਮ ਭਰਮ ਪਖੰਡ ਛੱਡ ਦਈਏ, ਤੇ ਪਾਤਸ਼ਾਹ ਜੀ ਕਹਿੰਦੇ ਵੀ ਇੱਕ ਆਸ ਰੱਖੀਏ ਉਸ ਕਰਤਾਰ ਦੀ, ਉਸ ਮਾਲਕ ਦੀ, ਉਸ ਅਕਾਲ ਪੁਰਖ ਦੀ, ਤੇ ਪਾਤਸ਼ਾਹ ਜੀ ਕਹਿੰਦੇ ਵੀ ਦੁੱਖ ਆਉਣ ਤੇ ਵੀ ਦੁੱਖ ਮਹਿਸੂਸ ਨਹੀਂ ਹੋਵੇਗਾ। ਸਾਹਿਬ ਪਾਤਸ਼ਾਹ ਕਹਿੰਦੇ ਵੀ ਦੁੱਖਾਂ ਦਾ ਇੱਕ ਭਰਮ ਜਿਹੜਾ ਹਿਰਦੇ 'ਚ ਵਸਿਆ ਹੋਇਆ ਨਾ, ਉਹ ਵੀ ਮਹਾਰਾਜ ਕਹਿੰਦੇ ਦੂਰ ਹੋ ਜਾਵੇਗਾ। ਸੋ ਆਓ ਕਿਰਪਾ ਗੁਰੂ ਗ੍ਰੰਥ ਸਾਹਿਬ ਜੀ ਦੀ ਪ੍ਰਾਪਤ ਕਰੀਏ ਤੇ ਸਤਿਗੁਰੂ ਪਾਤਸ਼ਾਹ ਦੇ ਗੁਣ ਗਾਉਂਦੇ ਰਹੀਏ। ਮਹਾਰਾਜ ਨੇ ਅੱਗੇ ਰਹਿਮਤ ਕੀਤੀ, ਸਾਹਿਬ ਕਹਿੰਦੇ ਵੀ ਅਸ਼ਟਪਦੀ ਦੇ ਵਿੱਚ, ਅਸ਼ਟਪਦੀ ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਹੁਣ ਪਰਮਾਤਮਾ ਇੱਕ ਹੈ, ਪਰ ਇਸ ਭਾਰਤ ਦੇਸ਼ ਅੰਦਰ ਵੱਖੋ ਵੱਖਰੇ ਥਾਵਾਂ ਤੇ ਵੱਖੋ ਵੱਖਰੇ ਰੱਬ ਬਣਾ ਦਿੱਤੇ ਗਏ ਹਨ, ਵੱਖੋ ਵੱਖਰੇ ਤਰ੍ਹਾਂ ਦੇ ਰੱਬ ਬਣ ਚੁੱਕੇ ਹਨ। ਪਹਿਲਾਂ ਵੀ ਸਨ, ਅੱਜ ਵੀ ਮੌਜੂਦ ਹਨ। ਆਪਣੇ ਆਪ ਨੂੰ ਅੱਜ ਵੀ ਕਈ ਰੱਬ ਦੀ ਫੀਲਿੰਗ ਲੈ ਕੇ ਲੋਕਾਂ ਦੇ ਸਾਹਮਣੇ ਵਿਚਰਦੇ ਹਨ। ਤੇ ਗੁਰੂ ਪਾਤਸ਼ਾਹ ਦੇ ਸਾਹਮਣੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਵੀ ਇਹ ਕਿਰਪਾ ਕੀਤੀ ਸਾਨੂੰ। ਜਪਜੀ ਸਾਹਿਬ ਦੀ ਜਦੋਂ ਬਾਣੀ ਪੜ੍ਹਦੇ ਹਾਂ, ਇੱਕ ਓੰਕਾਰ ਕਹਿ ਕੇ ਵੀ ਪਰਮਾਤਮਾ ਇੱਕੋ ਹੀ ਹੈ ਭਾਈ, ਉਹਦੇ ਤੋਂ ਸਿਵਾਏ ਜਾਂ ਉਹਦੇ ਤੋਂ ਦੂਜਾ ਕੋਈ ਹੋਰ ਨਹੀਂ ਹੋ ਸਕਦਾ। ਇੱਥੇ ਵੀ ਮਹਾਰਾਜ ਨੇ ਕਿਹਾ ਵੀ ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਇਹ ਹੁਣ ਇਹ ਜਿਹੜਾ ਸਪਸ਼ਟ ਲਫ਼ਜ਼ ਹੈ ਗੁਰੂ ਅਰਜਨ ਸਾਹਿਬ ਮਹਾਰਾਜ ਦਾ, ਸਤਿਗੁਰਾਂ ਨੇ ਬੜਾ ਸਿੰਪਲ ਤਰੀਕੇ ਨਾਲ ਸਾਨੂੰ ਸਮਝਾਇਆ ਵੀ ਸ਼ਬਦ ਐਸੇ ਤਰੀਕੇ ਨਾਲ ਉਚਾਰਿਆ ਵੀ ਆਮ ਵੀ ਕੋਈ ਪੜ੍ਹੇ ਨਾ, ਗੁਰਮਤਿ ਤੋਂ ਸੱਖਣਾ, ਗੁਰਬਾਣੀ ਤੋਂ ਸੱਖਣਾ, ਉਹਨੂੰ ਬੜੀ ਛੇਤੀ ਸਮਝ ਆ ਜਾਏਗੀ। ਪਰ ਪਤਾ ਨਹੀਂ ਇੱਥੇ ਕਿਉਂ ਸਿਰਾਂ ਉੱਤੇ ਪੱਗਾਂ ਸਜਾ ਕੇ ਵੀ ਲੋਕ ਅੱਜ ਦੇਹ ਧਾਰੀਆਂ ਪਖੰਡੀਆਂ ਦੇ ਪੈਰਾਂ ਦੇ ਵਿੱਚ ਜਾ ਜਾ ਕੇ ਬਹਿੰਦੇ ਨੇ, ਜਾ ਜਾ ਕੇ ਕਹਿਣਗੇ ਬਾਬਾ ਜੀ ਬੜੀ ਪਰੇਸ਼ਾਨੀ ਦੇ ਵਿੱਚੋਂ ਨਿਕਲਦੇ ਪਏ ਆ, ਬਾਬਾ ਜੀ ਮਹਾਰਾਜ ਕਰਿਓ ਕਿਰਪਾ, ਬੜੀ ਪਰੇਸ਼ਾਨੀ ਹੈ ਜ਼ਿੰਦਗੀ ਦੇ ਵਿੱਚ। ਉਹ ਬਾਬਾ ਜਿਹਦੇ ਅੱਗੇ ਹੱਡ ਚੰਮ ਦੇ ਅੱਗੇ ਤੁਸੀਂ ਬੇਨਤੀਆਂ ਕਰਦੇ ਪਏ ਹੋ, ਉਹ ਤੇ ਆਪ ਪਤਾ ਨਹੀਂ ਕਿੰਨਿਆਂ ਕੁ ਵਿਵਾਦਾਂ ਦੇ ਵਿੱਚ ਘਿਰਿਆ ਫਿਰਦਾ ਹੋਵੇਗਾ। ਸੋ ਇਸ ਕਰਕੇ ਅਸੀਂ ਮਨੁੱਖ ਦੀ ਹੱਡ ਚੰਮ ਦੀ ਟੇਕ ਨਹੀਂ ਲੈਣੀ, ਅਸੀਂ ਕਿਹਦੀ ਟੇਕ ਲੈਣੀ ਹੈ? ਸ਼ਬਦ ਗੁਰੂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ। ਸਾਹਿਬ ਕਹਿੰਦੇ ਮਾਨੁਖ ਕੀ ਟੇਕ ਬਿਰਥੀ ਸਭ ਜਾਨ। ਮਨੁੱਖ ਦੀ ਜਦੋਂ ਆਪਾਂ ਟੇਕ ਲਵਾਂਗੇ ਨਾ, ਉਹ ਕਿਤੇ ਨਾ ਕਿਤੇ ਮਾਰੇ ਕਹਿੰਦੇ ਵੀ ਧੋਖਾ ਵੀ ਦੇ ਜਾਂਦਾ ਹੈ, ਕਿਤੇ ਨਾ ਕਿਤੇ ਜਾ ਕੇ ਸਾਡੇ ਨਾਲ ਛਲ ਕਪਟ ਵੀ ਕਰ ਜਾਂਦਾ ਹੈ, ਕਿਤੇ ਨਾ ਕਿਤੇ ਜਾ ਕੇ ਮਹਾਰਾਜ ਪਾਤਸ਼ਾਹ ਕਹਿੰਦੇ ਵੀ ਤੇਰੇ ਉੱਤੇ ਅਗਰ ਉਹਦਾ ਕੋਈ ਅਹਿਸਾਨ ਹੋਵੇਗਾ ਤੇ ਪੂਰੀ ਦੁਨੀਆ 'ਚ ਤੈਨੂੰ ਭੰਡ ਵੀ ਦੇਵੇਗਾ, ਜਲੀਲ ਵੀ ਕਰੇਗਾ। ਪਰ ਪਰਮਾਤਮਾ ਰੱਬ ਜਿਹੜਾ ਹੈ ਜਦੋਂ ਦਿੰਦਾ ਆ ਨਾ, ਤੇ ਮਹਾਰਾਜ ਪਾਤਸ਼ਾਹ ਦੇ ਕੇ ਫਿਰ ਕਿਸੇ ਨੂੰ ਜਣਾਉਂਦਾ ਨਹੀਂ, ਸੁਣਾਉਂਦਾ ਨਹੀਂ, ਸਗੋਂ ਕਹਿੰਦਾ ਵੀ ਇਹ ਮੇਰੀਆਂ ਦਿੱਤੀਆਂ ਹੋਈਆਂ ਜਿਹੜੀਆਂ ਦਾਤਾਂ ਹਨ ਨਾ, ਇਹਨਾਂ ਨੂੰ ਤੂੰ ਆਪਣੀ ਜ਼ਿੰਦਗੀ 'ਚ ਹੰਢਾ, ਇਹਨਾਂ ਨੂੰ ਵਰਤ ਅਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਜ਼ਿੰਦਗੀ ਦੇ ਵਿੱਚ ਮੌਜਾਂ ਕਰ। ਤਾਂ ਕਰਕੇ ਮਹਾਰਾਜ ਨੇ ਕਿਹਾ ਵੀ ਦੇਵਨ ਕੋ ਏਕੈ ਭਗਵਾਨ, ਜਦੋਂ ਦੇਣ ਵਾਲਾ ਹੀ ਪਰਮਾਤਮਾ ਹੈ, ਫਿਰ ਅਸੀਂ ਕਿਉਂ ਥਾਂ ਥਾਂ ਤੇ ਸਿਰ ਝੁਕਾਈਏ? ਇਹ ਸਿਰ ਜਿਹੜਾ ਨਾ, ਸਿਰਫ ਤੇ ਸਿਰਫ ਅਕਾਲ ਪੁਰਖ ਅੱਗੇ ਝੁਕਣਾ ਚਾਹੀਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਹੁਣਾਂ ਨੇ ਆਪਣੇ ਸਿੱਖਾਂ ਨੂੰ ਪਰਖਿਆ ਇੱਕ ਵਾਰੀ। ਮਹਾਰਾਜ ਪਾਤਸ਼ਾਹ ਪਰਖ ਲੈਣਾ ਚਾਹੁੰਦੇ ਸਨ ਆਪਣੇ ਸਿੱਖਾਂ ਦੀ। ਸਤਿਗੁਰੂ ਪਾਤਸ਼ਾਹ ਚੱਲੇ ਜਾ ਰਹੇ ਹਨ ਦਾਦੂ ਫਕੀਰ ਦੀ ਕਬਰ ਤੇ। ਮਹਾਰਾਜ ਨੇ ਤੀਰ ਦੇ ਨਾਲ ਸਲਾਮੀ ਕੀਤੀ। ਸਿੱਖਾਂ ਨੇ ਪੁੱਛਿਆ ਵੀ ਮਹਾਰਾਜ, ਤੁਸੀਂ ਸਾਨੂੰ ਤੇ ਰੋਕਦੇ ਹੋ ਕਿ ਪੀਰਾਂ ਫਕੀਰਾਂ ਦੀਆਂ ਕਬਰਾਂ ਦੇ ਉੱਤੇ ਨਮਸਕਾਰ ਨਹੀਂ ਕਰਨੀ, ਪਰ ਆਪ ਤੁਸੀਂ ਤੀਰ ਦੇ ਨਾਲ ਉਹਨੂੰ ਸਲਾਮੀ ਦੇਣ ਦੇ। ਪਾਤਸ਼ਾਹ ਨੇ ਸ਼ਾਬਾਸ਼ ਦਿੱਤੀ। ਮਹਾਰਾਜ ਨੇ ਕਿਹਾ ਵੀ ਮੇਰੇ ਵੱਲੋਂ ਤੁਹਾਨੂੰ ਸ਼ਾਬਾਸ਼ ਆ ਭਾਈ, ਘੱਟੋ ਘੱਟ ਤੁਹਾਡੇ ਵਿੱਚ ਇਹ ਰੁਝਾਨ ਤੇ ਹੈ ਨਾ, ਘੱਟੋ ਘੱਟ ਤੁਸੀਂ ਜਾਗਦੇ ਤਾਂ ਹੈ ਨਾ, ਵੀ ਮੈਨੂੰ ਪੁੱਛ ਤਾਂ ਲਿਆ ਨਾ ਸਵਾਲ। ਮਹਾਰਾਜ ਕਹਿੰਦੇ ਮੈਂ ਇਹ ਪਰਖਣਾ ਚਾਹੁੰਦਾ ਸੀ, ਵੇਖਣਾ ਚਾਹੁੰਦਾ ਸੀ ਮੇਰੇ ਚਲੇ ਜਾਣ ਤੋਂ ਬਾਅਦ ਵੀ ਕਿਤੇ ਤੁਸੀਂ ਭਟਕਦੇ ਨਹੀਂ ਜਾਓਗੇ ਰਾਹ ਤੋਂ, ਕਿਤੇ ਤੁਸੀਂ ਆਪਣੇ ਸਹੀ ਰਸਤੇ ਤੋਂ ਖੁੰਝ ਤੇ ਨਹੀਂ ਜਾਓਗੇ। ਮਹਾਰਾਜ ਪਾਤਸ਼ਾਹ ਕਹਿੰਦੇ ਮੈਂ ਸਿਰਫ ਤੀਰ ਜਿਹੜਾ ਚਲਾਇਆ ਵਾ ਤੁਹਾਡੀ ਪ੍ਰੀਖਿਆ ਲੈਣ ਵਾਸਤੇ ਚਲਾਇਆ ਸੀ। ਸਤਿਗੁਰੂ ਪਾਤਸ਼ਾਹ ਕਹਿੰਦੇ ਵੀ ਹਾਂ, ਤੁਹਾਡਾ ਮੈਂ ਗੁਨਾਹਗਾਰ ਹਾਂ, ਜਿਹੜੀ ਤੁਸੀਂ ਸਜ਼ਾ ਲਾਓਗੇ ਉਹ ਮੈਂ ਭੁਗਤਣ ਲਈ ਤਿਆਰ ਹਾਂ। ਪਾਤਸ਼ਾਹ ਕਹਿੰਦੇ ਵੀ ਜੋ ਤੁਸੀਂ ਕਹੋਗੇ ਮੈਂ ਉਹ ਕਰਾਂਗਾ, ਕਿਉਂਕਿ ਮੈਂ ਆਪਣੇ ਵੱਲੋਂ ਭਾਵੇਂ ਪਰਖ ਲਈ ਹੈ ਤੁਹਾਡੀ, ਪਰ ਸਲਾਮੀ ਵੀ ਭੇਟ ਕੀਤੀ ਹੈ। ਮਹਾਰਾਜ ਪਾਤਸ਼ਾਹ ਨੂੰ ਸਿੱਖਾਂ ਨੇ ਕਿਹਾ, ਗੁਰੂ ਪਾਤਸ਼ਾਹ ਅਸੀਂ ਤੁਹਾਨੂੰ ਕੀ ਸਜ਼ਾ ਲਾ ਸਕਦੇ ਹਾਂ, ਤੁਹਾਡਾ ਇਹ ਤਰੀਕਾ ਹੈ, ਤੁਹਾਡਾ ਇਹ ਢੰਗ ਸੀ ਸਾਨੂੰ ਸਮਝਾਉਣ ਦਾ ਤੇ ਸਾਨੂੰ ਪਰਖਣ ਦਾ। ਸੋ ਪਾਤਸ਼ਾਹ ਨੇ ਕਿਹਾ ਵੀ ਦੇਵਨ ਕੋ ਇੱਕ ਹੈ ਭਗਵਾਨ, ਦੇਣ ਵਾਲਾ ਵੀ ਇੱਕੋ ਆ, ਤੇ ਫਿਰ ਅਸੀਂ ਆਸ ਭਰੋਸਾ ਉਹਦੇ ਉੱਤੇ ਜਤਾਈਏ, ਨਾ ਕਿ ਐਵੇਂ ਥਾਂ ਥਾਂ ਤੇ ਸਿਰ ਝੁਕਾਉਂਦੇ ਫਿਰੀਏ। ਅੱਗੇ ਸਾਹਿਬ ਨੇ ਕਿਹਾ ਜਿਸਕੇ ਦੀਏ ਰਹੇ ਅਘਾਏ, ਬਹੁਰ ਨਾ ਤ੍ਰਿਸ਼ਨਾ ਲਾਗੈ ਆਏ। ਮਹਾਰਾਜ ਕਹਿੰਦੇ ਵੀ ਜਿਹਦਿਆਂ ਦਿੱਤਿਆਂ ਤੋਟ ਨਹੀਂ ਆਉਂਦੀ, ਕਮੀ ਨਹੀਂ ਆਉਂਦੀ, ਸਦਾ ਖਜ਼ਾਨੇ ਭਰਪੂਰ ਰਹਿੰਦੇ ਨੇ। ਪਾਤਸ਼ਾਹ ਕਹਿੰਦੇ ਵੀ ਜਿਹਦੇ ਦਿੱਤਿਆਂ ਸਾਡੀ ਤ੍ਰਿਸ਼ਨਾ ਖਤਮ ਹੋ ਜਾਂਦੀ ਹੈ। ਹੁਣ ਬੰਦਾ ਕਿਸੇ ਦੇ ਕੋਲੋਂ ਕੁਝ ਮੰਗਦਾ ਹੈ, ਉਹ ਥੋੜੇ ਸਮੇਂ ਲਈ ਠੀਕ ਹੈ, ਸੰਤੁਸ਼ਟ ਹੋ ਜਾਂਦਾ ਵਾ, ਪਰ ਫਿਰ ਅਖੀਰ ਨੂੰ ਚੱਲ ਕੇ ਕੀ ਹੁੰਦਾ ਹੈ ਵੀ ਉਹਦੇ ਦਿੱਤੇ ਹੋਏ ਪਦਾਰਥ ਖਤਮ ਹੋ ਜਾਂਦੇ ਨੇ, ਫਿਰ ਉਹ ਨਵਾਂ ਆਸਰਾ ਲੱਭਦਾ। ਮਹਾਰਾਜ ਨੇ ਕਿਹਾ ਵੀ ਤੂੰ ਇੱਕ ਕੰਮ ਕਰ ਵੀ ਅਕਾਲ ਪੁਰਖ ਦੇ ਚਰਨਾਂ ਨਾਲ ਜੁੜ ਜਾ, ਉਹਦੇ ਤੋਂ ਜੋ ਕੁਝ ਪ੍ਰਾਪਤ ਹੋਵੇਗਾ ਨਾ, ਫਿਰ ਕਮੀ ਨਹੀਂ ਰਹਿ ਜਾਵੇਗੀ, ਫਿਰ ਦਿੰਦਾ ਦੇ ਲੈਂਦੇ ਥੱਕ ਪਾਹੇ ਵਾਲੀ ਗੱਲ ਹੋ ਜਾਵੇਗੀ। ਫਿਰ ਇਹ ਗੱਲ ਹੋ ਜਾਵੇਗੀ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੈ ਵੱਧਦੋ ਜਾਈ। ਵੀ ਤੋਟ ਨਹੀਂ ਆਵੇਗੀ, ਸਗੋਂ ਵਾਧਾ ਜਾਵੇਗਾ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਵੱਲੋਂ ਚਲਾਇਆ ਹੋਇਆ ਲੰਗਰ ਅੱਜ ਕਿਤੇ ਘਟਦਾ ਪਿਆ ਵਾ? ਅੱਜ ਵੀ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ, ਸ਼ਹਿਨਸ਼ਾਹ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਚੱਲਦਾ ਪਿਆ। ਮਹਾਰਾਜ ਨੇ ਕਿਹਾ ਵੀ ਹਮੇਸ਼ਾ ਦੇ ਲਈ ਜਿਸ ਕੈ ਦੀਏ ਰਹਿ ਅਘਾਏ, ਬਾਹਰਾਂ ਤ੍ਰਿਸ਼ਨਾ ਲਾਗੈ ਆਏ। ਵੀ ਉਸ ਪਰਮਾਤਮਾ, ਉਸ ਵਾਹਿਗੁਰੂ ਦੇ ਕੋਲੋਂ ਮੰਗੀਏ ਵੀ ਜਿਹਦੇ ਦਿੱਤਿਆਂ ਸਾਨੂੰ ਸੰਤੁਸ਼ਟੀ ਹੋ ਜਾਵੇ, ਜਿਹਦੇ ਤੋਂ ਪ੍ਰਾਪਤ ਕਰਕੇ ਬਾਅਦ ਵਿੱਚ ਸਾਨੂੰ ਮੰਗਣਾ ਨਾ ਪਵੇ ਕਿਸੇ ਦੇ ਕੋਲੋਂ। ਜਦੋਂ ਗੁਰੂ ਸਾਹਿਬ ਸਾਨੂੰ ਦਿੰਦੇ ਹਨ ਤੇ ਪਾਤਸ਼ਾਹ ਕਹਿੰਦੇ ਵੀ ਤ੍ਰਿਸ਼ਨਾ ਵੀ ਸਾਡੀ ਖਤਮ ਹੋ ਜਾਂਦੀ ਹੈ। ਅੱਗੇ ਮਹਾਰਾਜ ਨੇ ਕਿਰਪਾ ਕੀਤੀ, ਸਤਿਗੁਰਾਂ ਨੇ ਸਮਝਾਇਆ ਬੜੇ ਪਿਆਰੇ ਢੰਗ ਨਾਲ। ਮਹਾਰਾਜ ਕਹਿੰਦੇ ਮਾਰੈ ਰਾਖੇ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਇੱਥੇ ਇਨਸਾਨ ਹੈ ਨਾ ਜਿਹੜਾ, ਉਹਨੂੰ ਬਾਹਰ ਕੀਤਾ ਮਹਾਰਾਜ ਨੇ। ਭਾਵ ਕਿ ਹੱਡ ਮਾਸ ਚੰਮ ਦੀ ਜਦੋਂ ਓਟ ਆਸਰੇ ਦੀ ਗੱਲ ਕਰਦੇ ਆ ਤੇ ਮਹਾਰਾਜ ਨੇ ਸਾਨੂੰ ਕਿਹਾ ਵੀ ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ ਵਾ। ਪਹਿਲੀ ਪੰਕਤੀ ਵਿੱਚ ਮਹਾਰਾਜ ਨੇ ਮਾਨੁਖ ਕੀ ਟੇਕ ਕਹੀ ਵੀ ਉਹ ਬਿਰਥੀ ਹੈ। ਇੱਥੇ ਮਹਾਰਾਜ ਨੇ ਫੇਰ ਦੁਬਾਰੇ ਗੱਲ ਕੀਤੀ, ਮਾਨੁਖ ਕੈ ਕਿਛ ਨਾਹੀ ਹਾਥ, ਵੀ ਇਨਸਾਨ ਦੇ ਹੱਥ ਵਿੱਚ ਕੁਝ ਨਹੀਂ ਹੈ, ਸਾਰਾ ਕੁਝ ਹੀ ਉਸ ਦਾਤੇ ਦੇ ਹੱਥ ਵਿੱਚ ਹੈ। ਜਦੋਂ ਹੈ ਹੀ ਸਭ ਕੁਝ ਉਸ ਸਾਹਿਬ ਦੇ ਹੱਥ ਵਿੱਚ ਹੈ, ਫਿਰ ਕਾਹਦੇ ਲਈ ਅਸੀਂ ਐਵੇਂ ਪਖੰਡੀਆਂ ਦੇ ਪੈਰਾਂ ਦੇ ਵਿੱਚ ਜਾ ਜਾ ਕੇ ਬੈਠੇ ਰਹਿਣਾ। ਸਾਹਿਬ ਕਹਿੰਦੇ ਮਾਰੈ ਰਾਖੇ ਏਕੋ ਆਪ, ਰੱਖਣ ਵਾਲਾ ਵੀ ਉਹੀ ਹੈ। ਜ਼ਿੰਦਗੀ ਦੀ ਜਿਹੜੇ ਸਾਡੇ ਸਾਹਾਂ ਦੀ ਡੋਰ ਆ, ਉਹ ਵੀ ਉਸੇ ਮਾਲਕ ਦੇ ਹੱਥ ਵਿੱਚ ਆ। ਤੇ ਸਾਹਿਬ ਜੀ ਕਹਿੰਦੇ ਮਾਨੁਖ ਕੈ ਕਿਛ ਨਾਹੀ ਹਾਥ, ਵੀ ਇਨਸਾਨ ਦੇ ਤੇ ਹੱਥ ਵਿੱਚ ਹੈ ਹੀ ਕੁਝ ਨਹੀਂ। ਹਮ ਆਦਮੀ ਹਾਂ ਇਕਦਮੀ ਮੋਹਲਤ ਮੋਹਤ ਨਾ ਜਾਣਾ। ਮਹਾਰਾਜ ਕਹਿੰਦੇ ਵੀ ਹੇ ਭਾਈ, ਤੇਰਿਆਂ ਤੇ ਹੱਥਾਂ ਵਿੱਚ ਤੇਰੇ ਸੁਆਸਾਂ ਦੀ ਡੋਰ ਵੀ ਨਹੀਂ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਬਾਬਾ ਮਰਦਾਨਾ ਜੀ ਨੂੰ ਪੁੱਛਿਆ ਕਿ ਮਰਦਾਨਾ ਜੀ, ਭਾਈ ਮਰਦਾਨਾ ਜੀ ਕਹਿ ਕੇ ਕਹਿੰਦੇ ਵੀ ਸੁਆਸਾਂ ਦਾ ਕੀ ਭਰੋਸਾ ਹੈ ਤੁਹਾਨੂੰ? ਤੇ ਬਾਬਾ ਮਰਦਾਨਾ ਜੀ ਨੇ ਕਿਹਾ ਵੀ ਸੁਆਸ ਛੱਡਣ ਤੋਂ ਪਹਿਲਾਂ ਨਾ ਪਾਤਸ਼ਾਹ ਜੀ ਮੈਨੂੰ ਇੰਨਾ ਕੁ ਯਕੀਨ ਹੈ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਜੇ ਤੁਸੀਂ ਮੇਰੇ ਲਾਗੇ ਬੈਠੇ ਹੋਏ ਜੇ ਨਾ, ਤੇ ਤਕਰੀਬਨ 100 ਕੁ ਸੁਆਸ ਤਾਂ ਮੈਂ ਅਖੀਰਲੇ ਸਮੇਂ ਵੀ ਲੈ ਲਵਾਂਗਾ। ਮਹਾਰਾਜ ਪਾਤਸ਼ਾਹ ਕਹਿੰਦੇ ਅੱਛਾ, ਤੈਨੂੰ ਕਿੱਦਾਂ ਯਕੀਨ ਹੈ? ਕਹਿੰਦਾ ਵੀ ਤੁਹਾਡੀ ਸੰਗਤ ਕਰੀ ਦੀ। ਤੇ ਮਹਾਰਾਜ ਨੂੰ ਪੁੱਛਿਆ ਉਹਨਾਂ ਨੇ ਫਿਰ ਬਾਬਾ ਮਰਦਾਨਾ ਜੀ ਨੇ, ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ? ਤੇ ਬਾਬਾ ਮਰਦਾਨਾ ਜੀ ਨੂੰ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਮ ਆਦਮੀ ਹਾਂ ਇੱਕਦਮੀ। ਕਹਿੰਦੇ ਵੀ ਮੈਂ ਤਾਂ ਸਿਰਫ ਇੱਕੋ ਸਵਾਸ ਦਾ ਹੀ ਭਰੋਸਾ ਰੱਖਿਆ ਵਾ ਵੀ ਜਿਹੜਾ ਆ ਵਰਤਮਾਨ ਦੇ ਵਿੱਚ ਚੱਲਦਾ ਪਿਆ ਵਾ। ਕਹਿੰਦੇ ਵੀ ਅਗਲਿਆਂ ਸਵਾਸਾਂ ਦਾ ਮੈਂ ਕਦੇ ਭਰੋਸਾ ਨਹੀਂ ਰੱਖਦਾ, ਆ ਜਿਹੜਾ ਸਵਾਸ ਅੰਦਰ ਗਿਆ ਵਾ ਉਹ ਮੇਰੀ ਜ਼ਿੰਦਗੀ ਹੈ, ਪਤਾ ਨਹੀਂ ਉਸ ਤੋਂ ਬਾਅਦ ਸਵਾਸ ਆਉਣਾ ਜਾਂ ਨਹੀਂ ਆਉਣਾ। ਹਮ ਆਦਮੀ ਹਾਂ ਇੱਕਦਮ ਮੋਹਲਤ ਮੋਹਤ ਨਾ ਜਾਣਾ। ਕਹਿੰਦੇ ਵੀ ਮੈਂ ਇਸ ਗੱਲ ਦੀ ਗਵਾਹੀ ਭਰਦਾ ਵਾਂ ਵੀ ਜਿਹੜਾ ਸਵਾਸ ਅੰਦਰ ਚਲੇ ਗਿਆ ਪਤਾ ਨਹੀਂ ਉਹਦਾ ਅਗਲੇ ਦਮ ਦੇ ਵਿੱਚ ਉਹਨੇ ਬਾਹਰ ਆਉਣਾ ਜਾਂ ਨਹੀਂ ਆਉਣਾ। ਮਹਾਰਾਜ ਨੇ ਅੱਗੇ ਰਹਿਮਤ ਕੀਤੀ, ਮਾਨੋ ਕਿਆ ਕਿਛ ਨਾਹੀ ਹਾਥ। ਸਾਹਿਬ ਜੀ ਕਹਿੰਦੇ ਤਾਂ ਕਰਕੇ ਕਿਹਾ ਵਾ ਕਿ ਭਾਈ ਲੋਕਾਂ ਦਾ ਓਟ ਆਸਰਾ ਨਹੀਂ ਲੈਣਾ, ਆਸਰਾ ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਲੈਣਾ। ਸਾਹਿਬ ਨੇ ਅੱਗੇ ਮਿਹਰਬਾਨੀ ਕੀਤੀ, ਤਿਸ ਕਾ ਹੁਕਮ ਬੂਝ ਸੁਖ ਹੋਏ, ਤਿਸ ਕਾ ਨਾਮ ਰਖ ਕੰਠ ਪਰੋਏ। ਕਹਿੰਦੇ ਵੀ ਉਸ ਮਾਲਕ ਦਾ ਹੁਕਮ ਸਾਰੀਆਂ ਥਾਵਾਂ ਤੇ ਵਰਤਦਾ ਹੈ। ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ। ਮਾਰੇ ਕਹਿੰਦੇ ਵੀ ਸਾਰਾ ਕੁਝ ਉਹਦੇ ਹੁਕਮ ਦੇ ਵਿੱਚ ਆ, ਉਹਦੇ ਹੁਕਮ ਤੋਂ ਬਾਹਰ ਕੁਝ ਨਹੀਂ। ਤਾਂ ਕਰਕੇ ਸਾਹਿਬ ਕਹਿੰਦੇ ਵੀ ਤਿਸ ਕਾ ਹੁਕਮ ਬੂਝ ਸੁਖ ਹੋਏ, ਉਸ ਮਾਲਕ ਦੇ ਹੁਕਮ ਨੂੰ ਸਮਝਣ ਦੀ ਕੋਸ਼ਿਸ਼ ਕਰ ਤੇ ਸਾਹਿਬ ਕਹਿੰਦੇ ਫੇਰ ਸੱਚਾ ਸੁੱਖ ਜਿਹੜਾ ਵਾ ਤੇਰੀ ਜ਼ਿੰਦਗੀ ਦੇ ਵਿੱਚ ਜਨਮ ਲੈ ਲਵੇਗਾ। ਮਹਾਰਾਜ ਨੇ ਅੱਗੇ ਦਇਆ ਕੀਤੀ, ਤਿਸ ਕਾ ਨਾਮ ਰਖ ਕੰਠ ਪਰੋਏ। ਸਾਹਿਬ ਜੀ ਕਹਿੰਦੇ ਵੀ ਮਾਲਕ ਦੇ ਹੁਕਮ ਦੀ ਪਹਿਚਾਣ ਕਿੱਦਾਂ ਆਵੇ? ਦਾਤਾ ਜੀ ਕਹਿੰਦੇ ਵੀ ਹਿਰਦੇ ਦੇ ਵਿੱਚ, ਗਲੇ ਦੇ ਵਿੱਚ, ਜਿੱਦਾਂ ਆਪਾਂ ਕੋਈ ਫੁੱਲਾਂ ਦਾ ਹਾਰ ਜਾਂ ਮਾਲਾ ਪਹਿਨ ਲਈਏ ਤੇ ਉਹ ਪਰੋਈ ਜਾਂਦੀ ਹੈ ਇੱਕ ਧਾਗੇ ਦੇ ਵਿੱਚ। ਆਂਦੇ ਵੀ ਤੇਰੇ ਜਿੱਦਾਂ ਸਵਾਸ ਚੱਲਦੇ ਹਨ, ਤੇਰੀ ਜਿਹੜੀ ਜ਼ੁਬਾਨ ਹੈ, ਤੇਰਾ ਜਿਹੜਾ ਕੰਠ ਹੈ ਨਾ, ਉਹਦੇ ਵਿੱਚ ਵਾਹਿਗੁਰੂ ਦੇ ਨਾਮ ਦਾ ਹਾਰ ਪਰੋਇਆ ਜਾਣਾ ਚਾਹੀਦਾ। ਸਾਹਿਬ ਨੇ ਅੱਗੇ ਕਿਰਪਾ ਕੀਤੀ, ਸਿਮਰ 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 ਪ੍ਰਭ ਸੋਏ, ਨਾਨਕ ਬਿਘਨ ਨਾ ਲਾਗੈ ਕੋਈ। ਮਹਾਰਾਜ ਨੇ ਅੰਤ ਵਿੱਚ ਸਾਨੂੰ ਉਹ ਗੱਲ ਦਾ ਜਵਾਬ ਦੇ ਦਿੱਤਾ ਹੈ। ਸਾਹਿਬ ਜੀ ਕਹਿੰਦੇ ਵੀ ਜੇ ਕਿਤੇ ਅਸੀਂ ਉਸ ਮਾਲਕ ਦੇ ਸ਼ੁਕਰਗੁਜ਼ਾਰ ਹੋ ਕੇ ਚੱਲਦੇ ਰਹਿੰਦੇ ਹਾਂ ਨਾ, ਤੇ ਜ਼ਿੰਦਗੀ ਦੇ ਵਿੱਚ ਕੋਈ ਫਿਰ ਵਿਘਨ ਨਹੀਂ ਆਉਂਦਾ। ਵਿਘਨ ਦਾ ਭਾਵ ਪਤਾ ਇੱਥੇ ਕੀ ਹੈ? ਵੀ ਜਦੋਂ ਅਸੀਂ ਵਾਹਿਗੁਰੂ ਦਾ ਚਿੱਤ ਛੱਡ ਦਿੰਦੇ ਹਾਂ, ਪਰਮਾਤਮਾ ਦਾ ਖਿਆਲ ਛੱਡ ਦਿੰਦੇ ਹਾਂ, ਮਹਾਰਾਜ ਕਹਿੰਦੇ ਫਿਰ ਇਹ ਸਾਰੇ ਵਿਘਨ ਜਿਹੜੇ ਹਨ, ਵਿਸ਼ੇ ਵਿਕਾਰ, ਇਹ ਵਿਸਰ ਜਾਂਦੇ ਹਨ। ਆਓ ਸ਼ੁਕਰਗੁਜ਼ਾਰ ਹੋਈਏ ਮਹਾਰਾਜ ਦਾ ਤੇ ਸਦਾ ਉਸ ਅਕਾਲ ਪੁਰਖ ਦੀ ਟੇਕ, ਅਕਾਲ ਪੁਰਖ ਦੇ ਓਟ ਆਸਰੇ ਨਾਲ ਜ਼ਿੰਦਗੀ ਦਾ ਸਫ਼ਰ ਤੈਅ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।